ਸੰਗਤ ਜੀ, ਆਪਾਂ ਨਿਤਨੇਮ ਬਾਣੀ ਦੀ ਸੰਥਿਆ ਸਰਵਣ ਕਰ ਰਹੇ ਹਾਂ। ਆਨੰਦ ਸਾਹਿਬ ਦੀ ਪੰਜ ਪੌੜੀਆਂ ਆਪਾਂ ਸਰਵਣ ਕਰ ਲਈਆਂ ਸੀ। ਅੱਗੇ ਸ਼ੁਰੂ ਹੁੰਦੀ ਹੈ ਸਾਚੀ ਲਿਵੈ ਬਿਨ, ਬਿਨ ਤੇ ਵਿਸਰਾਮ, ਇਹਨੂੰ ਲਿਵੈ ਪੜ੍ਹਨਾ, ਦਲਾਵਾਂ ਲੱਗੀਆਂ, ਧਿਆਨ ਰੱਖਣਾ, ਲਿਵੇ ਨਹੀਂ ਪੜ੍ਹਨਾ, ਲਿਵੈ, ਲਿਵੈ ਬਿਨ ਦੇਹ, ਦੇਹ ਨਿਮਾਣੀ, ਨਾਣੀ ਦੀ ਆਵਾਜ਼ ਉਚਾਰਨ ਹੋਵੇ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋ, ਬਾਝੋ ਤੇ ਵਿਸਰਾਮ ਹੈ, ਲਿਵੈ ਪੜ੍ਹਨਾ, ਧਿਆਨ ਰੱਖਣਾ ਦਲਾਵਾਂ ਦਾ। ਕਿਆ ਕਰੇ ਵੇਚਾਰੀਆ, ਵਿਚਾਰੀਆ ਨਹੀਂ ਪੜ੍ਹਨਾ, ਵੇਚਾਰੀਆ, ਵਾਵੇ ਨੂੰ ਲਾਂ ਲੱਗੀ ਏ, ਲਾਂ ਦੀ ਆਵਾਜ਼ ਉਚਾਰਨ ਹੋਵੇ ਵੇਚਾਰੀਆ। ਤੁਧ ਬਾਝ ਸਮਰੱਥ ਕੋਏ ਨਾਹੀ, ਨਾਹੀ ਤੇ ਵਿਸਰਾਮ ਹੈ। ਕਿਰਪਾ ਕਰ ਬਨਵਾਰੀਆ, ਕਿਰਪਾ ਜਲਦੀ ਦੇ ਨਾਲ, ਕਿਰਪਾ ਨਹੀਂ ਪੜ੍ਹਨਾ, ਕਿਰਪਾ, ਕਿਰਪਾ ਕਰ ਬਨਵਾਰੀਆ, ਏਸ ਨੌ ਹੋਰ ਥਾਉ ਨਾਹੀ। ਥਾਉ ਕਈ ਸੰਗਤਾਂ ਨੂੰ ਥਾਉ ਪੜ੍ਹ ਜਾਂਦੀਆਂ ਬਿੰਦੀ ਲਾ ਕੇ, ਥਾਉ, ਥਾਉ ਬਿੰਦੀ ਲਾ ਕੇ ਉਚਾਰਨ ਨਹੀਂ ਕਰਨਾ, ਬਿੰਦੀ ਤੋਂ ਰਹਿਤ ਥਾਉ ਪੜ੍ਹਨਾ, ਥਾਉ ਨਾਹੀ, ਨਾਹੀ ਤੇ ਵਿਸਰਾਮ ਹੈ। ਸ਼ਬਦ ਲਾਗ ਸਵਾਰੀਆ, ਸ਼ਬਦ ਪੜ੍ਹਨਾ, ਸੱਸੇ ਦੀ ਆਵਾਜ਼ ਉਚਾਰਨ ਹੋਵੇ। ਕਹੈ ਨਾਨਕ ਲਿਵੈ ਬਾਝੋ, ਲਿਵੈ, ਆਪਾਂ ਪਿੱਛੇ ਪੜ੍ਹ ਕੇ ਆਏ ਹਾਂ ਕਿ ਲਿਵੈ ਤੇ ਬਾਵੇ ਤੇ ਦਲਾਵਾਂ ਲੱਗੀਆਂ, ਦਲਾਵਾਂ ਦੀ ਆਵਾਜ਼ ਉਚਾਰਨ ਹੋਵੇ, ਲਿਵੈ ਬਾਝੋ ਵਿਸਰਾਮ। ਕਿਆ ਕਰੇ ਵੇਚਾਰੀਆ, ਵੇਚਾਰੀਆ। ਆਨੰਦ ਆਨੰਦ ਸਭ ਕੋ ਕਹੈ, ਕਹੈ ਤੇ ਵਿਸਰਾਮ ਹੈ। ਤੇ ਇਹ ਧਿਆਨ ਰੱਖਣਾ ਕਿ ਇੱਥੇ ਐੜੇ ਨੂੰ ਕੰਨਾ ਆਇਆ ਆਨੰਦ, ਜਦੋਂ ਆਪਾਂ ਉਚਾਰਨ ਕਰਨਾ ਹੈ ਧਿਆਨ ਰੱਖਣਾ, ਸਿੱਧਾ ਆਨੰਦ ਨਹੀਂ ਪੜ੍ਹ ਜਾਣਾ, ਆਨੰਦ ਆਨੰਦ ਸਭ ਕੋ ਕਹੇ। ਜੀ ਫਿਰ ਸਿੱਧਾ ਪੜ੍ਹਦੇ ਆਨੰਦ ਆਨੰਦ ਕਹਿੰਦੇ, ਫਿਰ ਇੱਥੇ ਐੜੇ ਨੂੰ ਕੰਨਾ ਨਹੀਂ ਲੱਗਦਾ, ਇੱਥੇ ਐੜੇ ਨੂੰ ਕੰਨਾ ਲੱਗਾ ਆਨੰਦ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਗੁਰੂ ਕਹਿਣਾ ਗੁਰ ਨਹੀਂ ਕਹਿਣਾ, ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ, ਤੇ ਤੇ ਵਿਸਰਾਮ ਹੈ। ਕਿਰਪਾ ਕਰੇ ਪਿਆਰਿਆ, ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਿਲ ਵਿਖ ਕੱਟੀ, ਕੱਟੀ ਤੇ ਵਿਸਰਾਮ ਹੈ। ਇੱਥੇ ਹੁਣ ਕਿਰਪਾ ਰਾਰਾ ਪੂਰਾ ਆਇਆ, ਇੱਥੇ ਪੈਰ ਵਿੱਚ ਰਾਰਾ ਆਇਆ, ਇਹ ਕਿਰਪਾ ਹੈ, ਇਹ ਕਿਰਪਾ ਹੈ, ਧਿਆਨ ਰੱਖਣਾ। ਕੱਟ ਗਿਆਨ ਅੰਜਨ ਸਾਰਿਆ, ਅੰਜਨ ਸਾਰਿਆ, ਅੰਦਰੋਹ, ਅੰਦਰੋਹ ਪੜ੍ਹਨਾ, ਹਾਹੇ ਨੂੰ ਔਂਕੜ ਲੱਗਾ, ਅੰਦਰੋਹ ਜਿਨ ਕਾ ਮੋਹ ਟੁੱਟਾ, ਮੋਹ ਮੰਮੇ ਹੋੜਾ ਤੇ ਹਾਹੇ ਨੂੰ ਔਂਕੜ ਹੈ, ਮੋਹ ਟੁੱਟਾ, ਇੱਥੇ ਵਿਸਰਾਮ ਹੈ। ਤਿਨ ਕਾ ਸ਼ਬਦ ਸੱਚੈ ਸਵਾਰਿਆ, ਸੱਚੈ ਦਲਾਵਾਂ ਲੱਗੀਆਂ, ਕਹੈ ਨਾਨਕ ਇਹੋ ਆਨੰਦ ਹੋਆ। ਹੁਣ ਇਹ ਧਿਆਨ ਰੱਖਣਾ ਕਿ ਇੱਥੇ ਐੜੇ ਨੂੰ ਕੰਨਾ ਨਹੀਂ ਲੱਗਾ, ਇਹ ਆਨੰਦ ਪੜਿਆ ਜਾਣਾ, ਆਨੰਦ। ਕਹੈ ਨਾਨਕ ਇਹੋ ਆਨੰਦ ਹੈ, ਹੈ ਤੇ ਵਿਸਰਾਮ, ਇੱਥੇ ਹੁਣ ਕੰਨਾ ਲੱਗਾ। ਆਨੰਦ ਗੁਰ ਤੇ ਜਾਣਿਆ, ਇਹ ਧਿਆਨ ਰੱਖਣਾ, ਜਿੱਥੇ ਕੰਨਾ ਲੱਗਾ ਕੰਨੇ ਦੀ ਆਵਾਜ਼ ਉਚਾਰਨ ਹੋਵੇ, ਜਿੱਥੇ ਨਹੀਂ ਲੱਗਾ ਉੱਥੇ ਕੰਨੇ ਦੀ ਆਵਾਜ਼ ਉਚਾਰਨ ਨਾ ਹੋਵੇ। ਬਾਬਾ ਜਿਸ ਤੂੰ ਦੇਹ, ਦੇਹ ਤੇ ਵਿਸਰਾਮ ਹੈ, ਤੂੰ ਟਿੱਪੀ ਤੋਂ ਰਹਿਤ ਪੜਨਾ, ਤੂੰ ਸੋਈ ਜਨ ਪਾਵੈ, ਦਲਾਵਾਂ ਲੱਗੀਆਂ ਵਾਵੇ ਦੀ, ਪਾਵੈ, ਪਾਵੈ ਤਾਂ ਸੋ ਜਨ ਦੇਹ ਜਿਸ ਨੂੰ, ਜਿਸ ਨੂੰ ਤੇ ਵਿਸਰਾਮ ਹੈ। ਇਹ ਵੱਖਰੇ ਵੱਖਰੇ ਪਾਠ ਨੇ। ਤਾ ਮੁਕਤੈ ਸੋ ਜਨ ਦੇਹ ਜਿਸ ਨੂੰ, ਹੋਰ ਕਿਆ ਕਰਹਿ ਵਿਚਾਰਿਆ, ਇੱਥੇ ਫਿਰ ਲਾਣ ਲੱਗੀ ਵਾਵੇ ਦੀ, ਵਿਚਾਰਿਆ। ਇੱਕ ਭਰਮ ਭੂਲੇ ਫਿਰਹਿ ਦਹਿ ਦਿਸ, ਦਹਿ ਦਿਸ ਤੇ ਵਿਸਰਾਮ ਹੈ। ਇੱਕ ਨਾਮ ਲਾਗ ਸਵਾਰਿਆ, ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਨਿਰਮਲ ਤੇ ਵਿਸਰਾਮ ਹੈ। ਜਿੰਨਾ ਭਾਣਾ ਭਾਵੇ, ਜਿੰਨਾ ਭਾਣਾ ਭਾਵੇ, ਕਹੈ ਨਾਨਕ ਜਿਸ ਦੇਹ ਪਿਆਰੇ, ਪਿਆਰੇ ਤੇ ਆਣ ਕੇ ਰੁਕਣਾ, ਇੱਥੇ ਵਿਸਰਾਮ ਹੈ। ਕਹੈ ਨਾਨਕ ਜਿਸ ਦੇਹ ਪਿਆਰੇ ਸੋਈ ਜਨ ਪਾਵੈ, ਪਾਵੈ, ਇਸ ਤਰ੍ਹਾਂ ਉਚਾਰਨ ਕਰਨਾ, ਪੱਪੇ ਨੂੰ ਕੰਨਾ ਵਾਹ ਤੇ ਏੜੇ ਲਾਂ, ਪਾਵੈ। ਆਵੋ ਸੰਤ ਪਿਆਰੇ ਹੋ, ਹਾਹੇ ਨੂੰ ਤੇ ਹੋੜਾ ਲੱਗਾ, ਧਿਆਨ ਰੱਖਣਾ, ਇੱਥੇ ਵਿਸਰਾਮ ਹੈ। ਪੱਪੇ ਨੂੰ ਸਿਹਾਰੀ, ਐੜੇ ਕੰਨਾ, ਰਾਰੇ ਸਿਹਾਰੀ ਤੇ ਹਾਹੇ ਨੂੰ ਔਂਕੜ, ਪਿਆਰੇ ਹੋ, ਪਿਆਰੇ ਹੋ, ਇਸ ਤਰ੍ਹਾਂ ਪੜ੍ਹਨਾ ਹੈ। ਅਕਥ ਕੀ ਕਰਹਿ ਕਹਾਣੀ, ਕਰਹਿ ਕਹਾਣੀ ਅਕਥ ਕੇਰੀ, ਕੇਰੀ ਤੇ ਵਿਸਰਾਮ ਹੈ। ਕਿਤ ਦੁਆਰੈ ਪਾਈਐ, ਦੁਆਰੈ ਦਲਾਵਾਂ ਲੱਗੀਆਂ, ਦੁਆਰੇ ਨਹੀਂ ਪੜ੍ਹਨਾ, ਇਸ ਦਾ ਉਚਾਰਨ ਹੈ ਦੁਆਰੈ, ਦੁਆਰੈ ਪਾਈਐ, ਪਾਈਐ ਤੇ ਵਿਸਰਾਮ ਲੱਗੀ, ਦਲਾਵਾਂ ਲੱਗੀਆਂ, ਇਹ ਵੀ ਧਿਆਨ ਰੱਖਣਾ, ਪਾਈਐ। ਤਨ ਮਨ ਧਨ ਸਭ ਸੌਪ ਗੁਰ ਕਉ, ਕਉ ਤੇ ਵਿਸਰਾਮ ਹੈ। ਹੁਣ ਇਹ ਤਨ ਮਨ ਧਨ ਤਿੰਨੇ ਸ਼ਬਦ ਜਿਹੜੇ ਪੋਲੇ ਪੜ੍ਹਨੇ ਨੇ, ਮਤਲਬ ਟਿੱਪੀ ਲਾ ਕੇ ਉਚਾਰਨ ਨਹੀਂ ਕਰਨੇ। ਤਨ ਮਨ ਧਨ, ਇੱਥੇ ਧੱਦੇ ਦੀ ਆਵਾਜ਼ ਉਚਾਰਨ ਹੋਵੇ, ਤਨ। ਸਭ ਸੌਪ, ਸੌ ਪੜ੍ਹਨਾ, ਸੌਂਪ ਨਹੀਂ ਪੜ੍ਹਨਾ। ਕਈ ਸੰਗਤਾਂ ਨਿਤਨੇਮ ਬਾਣੀ ਜਦੋਂ ਜਾਪ ਕਰਦੇ ਆ ਤੇ ਉਹ ਇਹ ਬਿੰਦੀ ਲਾ ਕੇ ਉਚਾਰਨ ਕਰ ਦਿੰਦੀਆਂ ਸੌਂਪ, ਸੌਂਪ ਨਹੀਂ ਪੜ੍ਹਨਾ, ਇਸ ਦਾ ਉਚਾਰਨ ਹੈ ਸੌਪ, ਸੌਪ, ਬਿੰਦੀ ਤੋਂ ਰਹਿਤ। ਗੁਰ ਕਉ, ਕਉ ਤੇ ਵਿਸਰਾਮ ਹੈ। ਹੁਕਮ ਮੰਨਿਆ ਪਾਈਐ, ਮੰਨਿਆ ਕਸ ਕੇ ਬੋਲਣਾ, ਟਿੱਪੀ ਲੱਗੀਏ ਤੇ ਨੰਨੇ ਨੂੰ ਸਿਹਾਰੀ ਤੇ ਐੜੇ ਦਲਾਵਾ, ਮੰਨਿਆ ਪਾਈਐ। ਹੁਕਮ ਮੰਨਿਓ ਗੁਰੂ ਕੇਰਾ, ਕੇਰਾ ਤੇ ਵਿਸਰਾਮ ਹੈ। ਮੰਨਿਓ ਕਸ ਕੇ ਬੋਲਣਾ, ਨੰਨੇ ਸਿਹਾਰੀ ਹਾਏ ਔਂਕੜ ਹੈ। ਮੰਨਿਓ ਗੁਰੂ ਕੇਰਾ ਗਾਵਹੁ ਸੱਚੀ ਬਾਣੀ, ਕਹੈ ਨਾਨਕ ਸੁਣੋ ਸੰਤੋ, ਸੰਤੋ ਤੇ ਵਿਸਰਾਮ ਹੈ। ਕਥਿਓ, ਕਥਿਓ ਥੱਥੇ ਸਿਹਾਰੀ ਤੇ ਹਾਏ ਔਂਕੜ, ਹਾਏ ਔਂਕੜ ਉਚਾਰਨ ਹੋਵੇਗਾ। ਕਥਿਓ, ਕਥਿਓ ਅਕਥ ਕਹਾਣੀ, ਇੱਥੇ ਐੜੀ ਦੀ ਆਵਾਜ਼ ਉਚਾਰਨ ਹੋਵੇ, ਅਕਥ ਕਹਾਣੀ। ਏ ਮਨ ਚੰਚਲਾ, ਇਹ ਵੱਖਰਾ ਵੱਖਰਾ ਪਾਠ ਹੈ। ਏ ਮਨ ਚੰਚਲਾ, ਚੰਚਲਾ ਤੇ ਵਿਸਰਾਮ। ਚਤੁਰਾਈ ਕਿਨੈ ਨਾ ਪਾਇਆ, ਚਤੁਰਾਈ ਕਿਨੈ, ਨੰਨੇ ਦਲਾਵਾਂ ਲੱਗੀਆਂ, ਕਿਨੈ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨੈ, ਕਿਨੈ ਤੇ ਆਣ ਕੇ ਵਿਸਰਾਮ ਲਾਉਣਾ, ਰੁਕਣਾ ਇੱਥੇ। ਕਈ ਸੰਗਤਾਂ ਗਲਤ ਉਚਾਰਨ ਕਰ ਜਾਂਦੀਆਂ, ਵਿਸਰਾਮ ਚਤੁਰਾਈ ਨਾ ਪਾਇਆ ਕਿਨੈ ਤੂੰ, ਇਸ ਤਰ੍ਹਾਂ ਪੜ ਜਾਂਦੀਆਂ, ਪਰ ਇਸ ਦਾ ਜਿਹੜਾ ਵਿਸਰਾਮ ਹੈ ਕਿਨੈ ਤੇ ਹੈ। ਚਤੁਰਾਈ ਨਾ ਪਾਇਆ ਕਿਨੈ ਤੂੰ ਸੁਣ ਮਨ ਮੇਰਿਆ, ਹੇ ਮਨਾ ਤੂੰ ਸੁਣਨਾ ਕਰ ਕਿ ਚਤੁਰਾਈ ਦੇ ਨਾਲ ਕਿਸੇ ਨੇ ਪਰਮੇਸ਼ਰ ਨੂੰ ਨਹੀਂ ਪਾਇਆ। ਜਦੋਂ ਵਿਸਰਾਮ ਸਹੀ ਲੱਗ ਗਿਆ ਉਸ ਦਾ ਅਰਥ ਵੀ ਸਹੀ ਆਪਣੇ ਨਿਕਲੇਗਾ। ਕਿਨੈ ਤੇ ਵਿਸਰਾਮ ਹੈ, ਤੂੰ ਇਹ ਟਿੱਪੀ ਤੋਂ ਰਹਿਤ ਹੈ, ਤੂੰ ਤੂੰ ਸੁਣ ਮਨ ਮੇਰਿਆ। ਇਹ ਮਾਇਆ ਮੋਹਣੀ, ਮੋਹਣੀ ਤੇ ਵਿਸਰਾਮ ਲਾਉਣਾ ਹੈ। ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ, ਭੁਲਾਇਆ ਭੱਬੇ ਔਂਕੜ ਭੁਲਾਇਆ। ਮਾਇਆ ਤਾ ਮੋਹਣੀ ਤਿਨੈ ਕੀਤੀ, ਤਿਨੈ ਦਲਾਵਾਂ ਲੱਗੀਆਂ ਨੰਨੇ ਦੇ, ਤਿਨੈ ਕੀਤੀ, ਕੀਤੀ ਤੇ ਵਿਸਰਾਮ। ਜਿਨ ਠਗੌਲੀ ਪਾਈਆ, ਠਗੌਲੀ, ਠਗੌਲੀ ਉਚਾਰਨ ਕਰਨਾ। ਕੁਰਬਾਨ ਕੀਤਾ ਤਿਸੈ ਵਿਟੋ, ਤਿਸੈ, ਤਿਸੇ ਨਹੀਂ ਪੜਨਾ, ਤਿਸੈ, ਤਿਸੈ ਵਿਟੋ, ਵਿਟੋ ਤੇ ਵਿਸਰਾਮ ਹੈ। ਜਿਨ ਮੋਹ ਮੀਠਾ ਲਾਇਆ, ਕਹੈ ਨਾਨਕ ਮਨ ਚੰਚਲ, ਚੰਚਲ ਤੇ ਵਿਸਰਾਮ ਹੈ। ਚਤੁਰਾਈ ਕਿਨੈ ਨਾ ਪਾਇਆ, ਕਿਨੈ ਤੇ ਦਲਾਵਾਂ ਲੱਗੀਆਂ, ਕਿਨੈ ਨਾ ਪਾਇਆ। ਸੋ ਆਪਣੀ ਆਨੰਦ ਸਾਹਿਬ ਦੀਆਂ ਪੌੜੀਆਂ ਦਸ ਹੋ ਚੁੱਕੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।